ਹਾਂਜੀ, Punjabi GYAN ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਅੱਠਵੀਂ ਪੇਪਰ ਪੰਜਾਬੀ ਦੇ ਮਾਰਚ ਦੋ ਹਜ਼ਾਰ ਤੇਈ ਦੇ ਨਮੂਨਾ ਪੇਪਰ ਨੂੰ ਹੱਲ ਕਰਾਂਗੇ। ਸਾਰੇ ਬੱਚੇ ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਨੂੰ ਧਿਆਨ ਨਾਲ ਦੇਖ ਸਕੋ। ਭਾਗ ਊੜਾ, ਪ੍ਰਸ਼ਨ ਪਹਿਲਾ। ਪੇਪਰ ਨੂੰ ਸੁੰਦਰ ਲਿਖਾਈ ਵਿੱਚ ਲਿਖਣ ਦੇ ਪੰਜ ਅੰਕ ਦਿੱਤੇ ਜਾਣਗੇ। ਉਸ ਤੋਂ ਬਾਅਦ ਪ੍ਰਸ਼ਨ ਦੂਜਾ, ਆਪਣੀ ਪਾਠ ਪੁਸਤਕ ਦੇ ਵਿੱਚ ਦਰਜ ਜਿੰਨੇ ਪਾਠ ਨੇ ਉਹਨਾਂ ਪਾਠਾਂ ਦੇ ਵਿੱਚੋਂ ਇੱਕ ਪੈਰਾ ਦਿੱਤਾ ਜਾਊਗਾ, ਜਿਹਦੇ ਵਿੱਚੋਂ ਆਪਾਂ ਨੇ ਉੱਤਰ ਲੱਭ ਕੇ ਲਿਖਣੇ ਨੇ। ਜਿਵੇਂ ਇਹਦੇ ਵਿੱਚ ਪੈਰਾ ਦਿੱਤਾ ਹੋਇਆ ਹੈ, ਇਹ ਆਪਣੀ ਪਾਠ ਪੁਸਤਕ ਪੁਸਤਕ ਦੇ ਵਿੱਚੋਂ ਬਾਰ੍ਹਵਾਂ ਪਾਠ ਹੈ, ਜਿਹਦਾ ਨਾਮ ਹੈ ਪੰਜਾਬ ਦਾ ਸੁਪਨ ਸਾਜ਼ ਡਾਕਟਰ ਮਹਿੰਦਰ ਸਿੰਘ ਰੰਧਾਵਾ। ਆਪਾਂ ਪੈਰਾ ਪੜ੍ਹਦੇ ਹਾਂ। ਡਾਕਟਰ ਰੰਧਾਵਾ ਦਾ ਜਨਮ ਦੋ ਫਰਵਰੀ ਉੱਨੀ ਸੌ ਨੌ ਈਸਵੀ ਨੂੰ ਸਰਦਾਰ ਸ਼ੇਰ ਸਿੰਘ ਜੀ ਦੇ ਘਰ ਜੀਰਾ ਵਿਖੇ ਹੋਇਆ। ਉਹਨਾਂ ਦਾ ਜੱਦੀ ਪਿੰਡ ਬੋਦਲਾਂ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਉੱਨੀ ਸੌ ਚੌਵੀ ਈਸਵੀ ਵਿੱਚ ਖਾਲਸਾ ਹਾਈ ਸਕੂਲ ਮੁਕਤਸਰ ਤੋਂ ਦਸਵੀਂ ਅਤੇ ਗੌਰਮਿੰਟ ਕਾਲਜ ਲਾਹੌਰ ਤੋਂ ਉੱਨੀ ਸੌ ਤੀਹ ਈਸਵੀ ਵਿੱਚ ਐਮ ਐਸ ਸੀ ਕਰਨ ਪਿੱਛੋਂ ਉੱਨੀ ਸੌ ਚੌਂਤੀ ਈਸਵੀ ਵਿੱਚ ਲੰਡਨੋਂ ਆਈ ਸੀ ਐਸ ਦੀ ਪ੍ਰਤੀਯੋਗਤਾ ਪਾਸ ਕੀਤੀ। ਉਸ ਪਿੱਛੋਂ ਆਪ ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ ਅਤੇ ਪੰਜਾਬ ਵਿੱਚ ਵੱਖ-ਵੱਖ ਉੱਚੇ ਅਹੁਦਿਆਂ ਉੱਤੇ ਕੰਮ ਕਰਦੇ ਰਹੇ ਤੇ ਫਿਰ ਆਪ ਨੂੰ ਚੰਡੀਗੜ੍ਹ ਦਾ ਮੁੱਖ ਕਮਿਸ਼ਨਰ ਲਾਇਆ ਗਿਆ। ਬਾਅਦ ਵਿੱਚ ਇੱਕ ਅਰਸੇ ਲਈ ਆਪ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉਪ ਕੁਲਪਤੀ ਬਣੇ। ਆਪ ਵੱਲੋਂ ਬਨਸਪਤੀ ਵਿਗਿਆਨ ਦੇ ਸੰਬੰਧ ਵਿੱਚ ਕੀਤੀ ਖੋਜ ਉੱਤੇ ਪੰਜਾਬ ਯੂਨੀਵਰਸਿਟੀ ਲੁਧਿਆਣਾ ਚੰਡੀਗੜ੍ਹ ਵੱਲੋਂ ਆਪ ਨੂੰ ਡਾਕਟਰੇਟ ਦੀ ਡਿਗਰੀ ਪ੍ਰਦਾਨ ਕੀਤੀ ਗਈ। ਹਾਂਜੀ, ਹੁਣ ਆਪਾਂ ਇਹ ਤੋਂ ਪ੍ਰਸ਼ਨ ਪੜ੍ਹਾਂਗੇ ਤੇ ਨਾਲ ਇਹਨਾਂ ਦੇ ਉੱਤਰ ਦੱਸਾਂਗੇ। ਪਹਿਲਾ ਪ੍ਰਸ਼ਨ, ਡਾਕਟਰ ਰੰਧਾਵਾ ਦਾ ਜਨਮ ਕਿੱਥੇ ਹੋਇਆ? ਪੈਰੇ ਨੂੰ ਪੜ੍ਹ ਕੇ ਆਪਾਂ ਨੂੰ ਪਤਾ ਲੱਗਦਾ ਵੀ ਡਾਕਟਰ ਰੰਧਾਵਾ ਦਾ ਜਨਮ ਜ਼ੀਰਾ ਵਿਖੇ ਹੋਇਆ, ਇਸ ਕਰਕੇ ਇਹਦਾ ਉੱਤਰ ਆਊਗਾ ਆੜਾ, ਜ਼ੀਰਾ ਵਿਖੇ ਹੋਇਆ। ਪ੍ਰਸ਼ਨ ਦੂਜਾ, ਡਾਕਟਰ ਰੰਧਾਵਾ ਨੇ ਐਮ ਐਸ ਸੀ ਕਦੋਂ ਪਾਸ ਕੀਤੀ? ਇਹਦਾ ਉੱਤਰ ਆਊਗਾ ਜੀ ਈੜੀ, ਉੱਨੀ ਸੌ ਤੀਹ ਈਸਵੀ ਵਿੱਚ। ਉਸ ਤੋਂ ਬਾਅਦ ਪ੍ਰਸ਼ਨ ਤੀਜਾ, ਡਾਕਟਰ ਰੰਧਾਵਾ ਕਿੱਥੋਂ ਦੇ ਮੁੱਖ ਕਮਿਸ਼ਨਰ ਰਹੇ? ਇਹਦਾ ਉੱਤਰ ਆਊਗਾ ਜੀ ਈੜੀ, ਚੰਡੀਗੜ੍ਹ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਡਾਕਟਰ ਰੰਧਾਵਾ ਦਾ ਜਨਮ ਕਦੋਂ ਹੋਇਆ? ਇਹਦਾ ਉੱਤਰ ਆਊਗਾ ਜੀ ਦੋ ਫਰਵਰੀ ਉੱਨੀ ਸੌ ਨੌ, ਆੜਾ। ਇਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਡਾਕਟਰ ਰੰਧਾਵਾ ਨੂੰ ਡਾਕਟਰੇਟ ਦੀ ਡਿਗਰੀ ਕਿਸ ਵੱਲੋਂ ਪ੍ਰਦਾਨ ਕੀਤੀ ਗਈ? ਇਹਦਾ ਉੱਤਰ ਆਊਗਾ ਜੀ ਆੜਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ। ਹਾਂਜੀ, ਅੱਗੇ ਹੈਗਾ ਪ੍ਰਸ਼ਨ ਤੀਜਾ, ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਇਹ ਪੈਰਾ ਵੀ ਆਪਾਂ ਨੂੰ ਆਪਣੀ ਪਾਠ ਪੁਸਤਕ ਦੇ ਪਾਠਾਂ ਦੇ ਵਿੱਚੋਂ ਆਊਗਾ। ਜਿਵੇਂ ਕਿ ਇਹ ਪੈਰਾ ਦਿੱਤਾ ਹੋਇਆ ਹੈ, ਪਾਠ ਨੰਬਰ ਚੌਦਾਂ ਸਾਂਝੀ ਮਾਂ ਦੇ ਵਿੱਚੋਂ ਆਇਆ ਹੋਇਆ। ਪੈਰੇ ਨੂੰ ਪੜ੍ਹਦੇ ਹਾਂ ਤੇ ਫਿਰ ਇਹਨਾਂ ਦੇ ਉੱਤਰ ਲਿਖਾਂਗੇ। ਕਸ਼ਮੀਰ ਦੀ ਲੜਾਈ ਪੰਜਾਬ ਕੌਰ ਲਈ ਚਾਂਦਮਾਰੀ ਤੋਂ ਵਧੇਰੇ ਵਿਸ਼ੇਸ਼ਤਾ ਨਹੀਂ ਸੀ ਰੱਖਦੀ। ਉੱਥੋਂ ਦੀ ਗੋਲਾਬਾਰੀ, ਤੋਪਾਂ ਦੇ ਫਾਇਰ ਤੇ ਟੈਂਕਾਂ ਦੀ ਗਰਜ ਪੰਜਾਬ ਕੌਰ ਦੀ ਨਿਤਾ ਪ੍ਰਤੀ ਜੀਵਨ ਵਿੱਚ ਕੋਈ ਵਿਘਨ ਨਾ ਪਾ ਸਕੇ। ਉਹ ਘਰ ਵਿੱਚ ਰੋਜ਼ ਵਾਂਗ ਸਵੇਰੇ ਉੱਠ ਕੇ ਇਸ਼ਨਾਨ ਕਰਦੀ, ਚਾਹ ਬਣਾਉਂਦੀ, ਆਟਾ ਗੁੰਨ੍ਹਦੀ, ਰੋਟੀਆਂ ਲਾਹੁੰਦੀ ਤੇ ਹਾਲੀਆਂ ਨੂੰ ਕੰਮ ਲਈ ਤੋਰ ਦਿੰਦੀ। ਰੇਡੀਓ ਉੱਤੇ ਖ਼ਬਰ ਆਉਂਦੀ ਕਿ ਭਾਰਤੀ ਸੈਨਾ ਅੱਗੇ ਵਧ ਰਹੀ ਹੈ। ਪੰਜਾਬ ਕੌਰ ਸੁਣ ਛੱਡਦੀ। ਅਸਲ ਵਿੱਚ ਜੰਗ ਨੂੰ ਪੰਜਾਬ ਕੌਰ ਅਭਿਆਸ ਤੋਂ ਵਧੇਰੇ ਵਿਸ਼ੇਸ਼ਤਾ ਨਹੀਂ ਸੀ ਦਿੰਦੀ। ਅਭਿਆਸ ਦਾ ਹਰਜ ਵੀ ਕੀ ਹੈ? ਸਾਰੇ ਖਿਡਾਰੀ ਖੇਡਣ ਤੋਂ ਪਹਿਲਾਂ ਅਭਿਆਸ ਕਰਦੇ ਹਨ। ਦੌੜਨ ਵਾਲੇ ਦੌੜਦੇ ਹਨ, ਘੁਲਣ ਵਾਲੇ ਘੁਲਦੇ ਹਨ। ਸਾਗਰਾਂ ਦੇ ਤਾਰੂ, ਰੇਸ ਦੇ ਘੋੜੇ, ਸਾਰੇ ਲੜਨ ਲਈ ਤਿਆਰ ਰੱਖੇ ਜਾਂਦੇ ਹਨ। ਸਾਰੇ ਖੇਡ ਅਭਿਆਸ ਨਾਲ ਹੀ ਜਿੱਤਦੇ ਹਨ, ਪੰਜਾਬ ਕੌਰ ਸੋਚਦੀ। ਹੁਣ ਆਪਾਂ ਇਸ ਪੈਰੇ ਦੇ ਪ੍ਰਸ਼ਨ ਉੱਤਰ ਹੱਲ ਕਰਾਂਗੇ। ਪਹਿਲਾ, ਲੜਾਈ ਕਿੱਥੇ ਹੋ ਰਹੀ ਸੀ? ਪੈਰੇ ਦੇ ਮੁਤਾਬਕ ਇਹਦਾ ਉੱਤਰ ਆਊਗਾ ਆੜਾ, ਕਸ਼ਮੀਰ ਵਿੱਚ। ਦੂਜਾ ਪ੍ਰਸ਼ਨ, ਪੰਜਾਬ ਕੌਰ ਨਿਤਾ ਪ੍ਰਤੀ ਕੀ ਕੰਮ ਕਰਦੀ ਸੀ? ਇਹਦੇ ਵਿੱਚ ਆਊਗਾ ਜੀ ਉੱਤਰ ਸੱਸਾ, ਉਪਰੋਕਤ ਸਾਰੇ। ਉਹਦੇ ਨਿੱਤ ਦੇ ਕੰਮ ਸੀ ਇਸ਼ਨਾਨ ਕਰਨਾ, ਚਾਹ ਬਣਾਉਣਾ ਤੇ ਰੋਟੀ ਲਾਹੁਣੀ। ਇਸ ਕਰਕੇ ਇਹਦਾ ਉੱਤਰ ਆਊਗਾ ਉਪਰੋਕਤ ਸਾਰੇ। ਉਸ ਤੋਂ ਬਾਅਦ ਹੈਗਾ ਪ੍ਰਸ਼ਨ ਤੀਜਾ, ਕੌਣ ਅੱਗੇ ਵਧ ਰਹੇ ਸਨ? ਇਹਦਾ ਉੱਤਰ ਆਊਗਾ ਜੀ ਈੜੀ, ਭਾਰਤੀ ਸੈਨਿਕ।
ਅੱਗੇ ਆ ਗਿਆ ਪ੍ਰਸ਼ਨ ਚੌਥਾ, ਅਸਲ ਵਿੱਚ ਪੰਜਾਬ ਕੌਰ ਜੰਗ ਨੂੰ ਕਿਸ ਤੋਂ ਵਧੇਰੇ ਵਿਸ਼ੇਸ਼ਤਾ ਨਹੀਂ ਸੀ ਦਿੰਦੀ? ਇਹਦਾ ਉੱਤਰ ਆਊਗਾ ਜੀ ਊੜਾ, ਅਭਿਆਸ ਤੋਂ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਪੰਜਵਾਂ, ਲੜਾਈ ਦੀ ਖਬਰ ਕਿਸ 'ਤੇ ਆਉਂਦੀ ਹੈ? ਇਹਦਾ ਉੱਤਰ ਆਊਗਾ ਆੜਾ, ਰੇਡੀਓ 'ਤੇ। ਪ੍ਰਸ਼ਨ ਚੌਥਾ, ਪ੍ਰਸ਼ਨ ਟੂ ਦੂਜੇ ਦੋ ਵਿੱਚ ਦਿੱਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ, ਆਮ ਨਾਮ ਚੁਣੋ। ਆਮ ਨਾਮ ਹੈਗਾ ਇਹਦੇ ਵਿੱਚ ਈੜੀ ਪਿੰਡ। ਉਸ ਤੋਂ ਬਾਅਦ ਦੂਜਾ, ਸਮਾਸੀ ਸ਼ਬਦ ਚੁਣੋ। ਵੱਖ-ਵੱਖ, ਖੇਤੀਬਾੜੀ, ਉਪਕੁਲਪਤੀ, ਉਪਰੋਕਤ ਸਾਰੇ। ਇਹਦਾ ਉੱਤਰ ਆਊਗਾ ਸੱਸਾ, ਉਪਰੋਕਤ ਸਾਰੇ। ਜਿਹੜੇ ਜਿਹੜੇ ਸ਼ਬਦ ਜੋੜਨੀ ਨਾਲ ਜੁੜੇ ਹੁੰਦੇ ਨੇ, ਉਹ ਹੁੰਦੇ ਨੇ ਸਮਾਸਿਕ ਸ਼ਬਦ। ਉਸ ਤੋਂ ਬਾਅਦ ਤੀਜਾ, ਉਹਨਾਂ ਦਾ ਜੱਦੀ ਪਿੰਡ ਬੌਂਦਲਾਂ ਹੈ, ਵਾਕ ਦਾ ਕਾਲ ਦੱਸੋ। ਇਹਦਾ ਉੱਤਰ ਆਊਗਾ ਜੀ ਆੜਾ, ਵਰਤਮਾਨ ਕਾਲ, ਕਿਉਂਕਿ ਹੈ ਲੱਗਿਆ ਹੋਇਆ, ਵਰਤਮਾਨ ਦੀ ਗੱਲ ਹੋ ਗਈ ਆ, ਬੌਂਦਲਾਂ ਹੈ, ਇਸ ਕਰਕੇ ਇਹਦਾ ਉੱਤਰ ਆਊਗਾ ਵਰਤਮਾਨ ਕਾਲ। ਅਗਲਾ ਪ੍ਰਸ਼ਨ ਚੌਥਾ, ਆਪ ਨੂੰ ਚੰਡੀਗੜ੍ਹ ਦਾ ਮੁੱਖ ਕਮਿਸ਼ਨਰ ਲਾਇਆ ਗਿਆ, ਇਸ ਵਾਕ ਵਿੱਚੋਂ ਕਿਰਿਆ ਚੁਣੋ। ਇਹਦਾ ਉੱਤਰ ਆਊਗਾ ਜੀ ਸੱਸਾ, ਲਾਇਆ ਗਿਆ। ਇਹਦੇ ਵਿੱਚ ਹੈਗੀ ਹੈ ਕਿਰਿਆ ਲਾਇਆ ਗਿਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਪੰਜਵਾਂ, ਚੰਡੀਗੜ੍ਹ ਵਿੱਚ ਕਿਹੜਾ ਲਗਾਖਰ ਵਰਤਿਆ ਗਿਆ ਹੈ? ਲਗਾਖਰ ਹੁੰਦਾ ਜਿਹੜਾ ਲਗਾ ਅਤੇ ਅੱਖਰਾਂ ਦੇ ਨਾਲ ਚਿੰਨ੍ਹ ਵਰਤਿਆ ਜਾਂਦਾ, ਉਹਨੂੰ ਲਗਾਖਰ ਕਹਿੰਦੇ ਨੇ। ਪੰਜਾਬੀ ਦੇ ਵਿੱਚ ਤਿੰਨ ਲਗਾਖਰ ਨੇ, ਬਿੰਦੀ, ਟਿੱਪੀ ਅਤੇ ਅੱਧਕ। ਇਸ ਕਰਕੇ ਇਹਦਾ ਉੱਤਰ ਆਊਗਾ ਊੜਾ, ਟਿੱਪੀ, ਕਿਉਂਕਿ ਜਿਹੜਾ ਪੈਰ ਦੇ ਵਿੱਚ ਹਾ ਹੈ, ਇਹ ਹੈਗਾ ਦੁੱਤ ਅੱਖਰ, ਬਿਹਾਰੀ ਹੈ ਜਿਹੜੀ ਇਹ ਹੈਗੀ ਹੈ ਲਗ, ਟਿੱਪੀ ਹੈ ਇਹ ਲਗਾਖਰ ਹੈ, ਇਸ ਕਰਕੇ ਇਹਦਾ ਉੱਤਰ ਊੜਾ ਆਊਗਾ, ਲਗਾਖਰ। ਅਗਲਾ ਪ੍ਰਸ਼ਨ ਪੰਜਵਾਂ, ਪ੍ਰਸ਼ਨ ਦੋ ਵਿੱਚ ਦਿੱਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪੈਰੇ ਦੇ ਮੁਤਾਬਕ ਉੱਤਰ ਦੇਣੇ ਆ ਵੀ ਆਪਾਂ ਨੇ। ਪਹਿਲਾ, ਪੈਰੇ ਵਿੱਚ ਮੁਕਾਬਲੇ ਲਈ ਵਰਤਿਆ ਸਮਾਨਾਰਥਕ ਸ਼ਬਦ ਲਿਖੋ। ਇਹਦਾ ਉੱਤਰ ਆਊਗਾ ਜੀ ਸੱਸਾ, ਪ੍ਰਤੀਯੋਗਿਤਾ। ਮੁਕਾਬਲੇ ਦਾ ਸਮਾਨਾਰਥਕ ਹੈ ਪ੍ਰਤੀਯੋਗਿਤਾ। ਪ੍ਰਸ਼ਨ ਦੂਜਾ ਅੱਗੇ, ਵਿਸ਼ੇਸ਼ਣ ਚੁਣੋ।
ਇਹਦਾ ਉੱਤਰ ਆਊਗਾ ਆੜਾ ਦੋ, ਗਿਣਤੀ ਵਾਚਕ ਵਿਸ਼ੇਸ਼ਣ ਹੈ ਇਹ। ਉਸ ਤੋਂ ਬਾਅਦ ਪ੍ਰਸ਼ਨ ਤੀਜਾ, ਆਈ ਸੀ ਐਸ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਗਿਆ ਹੈ? ਇਹਦਾ ਉੱਤਰ ਆਊਗਾ ਜੀ ਊੜਾ ਬਿੰਦੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਚੌਥਾ, ਆਪ ਲੁਧਿਆਣਾ ਦੇ ਉਪ ਕੁਲਪਤੀ ਬਣੇ, ਇਸ ਵਾਕ ਵਿੱਚੋਂ ਸੰਬੰਧਕ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ ਦੇ। ਅਗਲਾ ਪ੍ਰਸ਼ਨ ਪੰਜਵਾਂ, ਆਪ ਨੂੰ ਡਾਕਟਰੇਟ ਦੀ ਡਿਗਰੀ ਪ੍ਰਦਾਨ ਕੀਤੀ ਗਈ, ਪੜਨਾਂਵ ਚੁਣੋ। ਆਪ ਨੂੰ ਡਾਕਟਰੇਟ ਦੀ ਡਿਗਰੀ ਪ੍ਰਦਾਨ ਕੀਤੀ ਗਈ, ਇਹਦਾ ਉੱਤਰ ਆਊਗਾ ਜੀ, ਇਹਦੇ ਵਿੱਚ ਹੈਗਾ ਪੜਨਾਂਵ ਈੜੀ ਆਪ। ਪੜਨਾਂਵ ਹੁੰਦਾ ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ ਆਪ। ਉਸ ਤੋਂ ਬਾਅਦ ਹੈਗਾ ਅਗਲਾ ਪ੍ਰਸ਼ਨ ਛੇਵਾਂ, ਪ੍ਰਸ਼ਨ ਤਿੰਨ ਵਿੱਚ ਦਿੱਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ, ਹਰਜ਼ ਸ਼ਬਦ ਦਾ ਕੀ ਅਰਥ ਹੈ? ਇਹਦਾ ਉੱਤਰ ਆਊਗਾ ਜੀ ਊੜਾ ਨੁਕਸਾਨ। ਦੂਜਾ, ਕਸ਼ਮੀਰ ਕਿਸ ਕਿਸਮ ਦਾ ਨਾਮ ਹੈ? ਇਹਦਾ ਉੱਤਰ ਆਊਗਾ ਜੀ ਆੜਾ ਖਾਸ ਨਾਮ। ਕਸ਼ਮੀਰ ਹੈਗਾ ਖਾਸ ਨਾਮ। ਇਸ ਤੋਂ ਬਾਅਦ ਅੱਗੇ ਆ ਗਿਆ ਪ੍ਰਸ਼ਨ ਤੀਜਾ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਰਿਆ ਚੁਣੋ। ਬਣਾਉਂਦੀ, ਗੁੰਨਦੀ, ਰੱਖਦੀ, ਇਹ ਤਿੰਨੇ ਕਿਰਿਆ ਸ਼ਬਦ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਸੱਸਾ ਉਪਰੋਕਤ ਸਾਰੇ। ਉਸ ਤੋਂ ਬਾਅਦ ਆ ਗਿਆ ਚੌਥਾ, ਪੈਰੇ ਵਿੱਚੋਂ ਚੁਣ ਕੇ ਸਵੇਰੇ ਦਾ ਵਿਰੋਧੀ ਸ਼ਬਦ ਲਿਖੋ। ਸਵੇਰੇ ਦਾ ਵਿਰੋਧੀ ਸ਼ਬਦ ਆਊਗਾ ਸ਼ਾਮ, ਇਸ ਕਰਕੇ ਇਹਦਾ ਉੱਤਰ ਆਊਗਾ ਊੜਾ ਸ਼ਾਮ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਪੈਰੇ ਵਿੱਚੋਂ ਚੁਣ ਕੇ ਲੜਾਈ ਦਾ ਸਮਾਨਾਰਥਕ ਸ਼ਬਦ ਲਿਖੋ। ਲੜਾਈ ਨੂੰ ਹੋਰ ਆਪਾਂ ਕੀ ਕਹਿ ਸਕਦੇ, ਉਹਦਾ ਨਾਮ ਦੱਸਣਾ ਹੈ ਜੰਗ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ। ਲੜਾਈ ਦਾ ਸਮਾਨਾਰਥਕ ਸ਼ਬਦ ਹੈ ਜੰਗ। ਉਸ ਤੋਂ ਬਾਅਦ ਪ੍ਰਸ਼ਨ ਸੱਤ, ਪ੍ਰਸ਼ਨ ਤਿੰਨ ਵਿੱਚ ਦਿੱਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ, ਭਾਰਤੀ ਸੈਨਾ ਅੱਗੇ ਵਧ ਰਹੀ ਹੈ, ਇਸ ਵਾਕ ਵਿੱਚੋਂ ਵਿਸ਼ੇਸ਼ਣ ਚੁਣੋ।
ਇਹਦਾ ਉੱਤਰ ਆਊਗਾ ਈੜੀ, ਭਾਰਤੀ ਸੈਨਾ ਅੱਗੇ ਵਧ ਰਹੀ ਹੈ। ਈੜੀ ਅੱਗੇ ਵਿਸ਼ੇਸ਼ਣ ਹੈ ਇਸ ਵਾਕ ਦੇ ਵਿੱਚ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਪੜਨਾਂਵ ਚੁਣੋ। ਇਹਦਾ ਉੱਤਰ ਆਊਗਾ ਆੜਾ ਉਹ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਅਭਿਆਸ ਦਾ ਹਰਜ ਵੀ ਕੀ ਹੈ? ਇਸ ਵਾਕ ਵਿੱਚ ਕਿਹੜਾ ਵਿਸਰਾਮ ਚਿੰਨ੍ਹ ਵਰਤਿਆ ਗਿਆ ਹੈ? ਇਹਦਾ ਉੱਤਰ ਆਊਗਾ ਊੜਾ, ਪ੍ਰਸ਼ਨ ਚਿੰਨ੍ਹ ਵਰਤਿਆ ਗਿਆ। ਉਸ ਤੋਂ ਬਾਅਦ ਚੌਥਾ, ਸੰਬੰਧਕ ਚੁਣੋ। ਦੀ, ਤੋਂ, ਲਈ, ਇਹ ਤਿੰਨੋਂ ਸੰਬੰਧਕ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਸੱਸਾ, ਉਪਰੋਕਤ ਸਾਰੇ। ਉਸ ਤੋਂ ਬਾਅਦ ਆ ਗਿਆ ਪੰਜਵਾਂ, ਸੈਨਾ ਕਿਸ ਪ੍ਰਕਾਰ ਦਾ ਨਾਮ ਹੈ? ਇਹ ਹੈਗਾ ਜੀ ਇਕੱਠਵਾਚਕ ਨਾਮ, ਇਸ ਕਰਕੇ ਇਹਦਾ ਉੱਤਰ ਆਊਗਾ ਆੜਾ, ਇਕੱਠਵਾਚਕ ਨਾਮ। ਅੱਗੇ ਹੈਗਾ ਪ੍ਰਸ਼ਨ ਅੱਠਵਾਂ, ਹੇਠ ਲਿਖੇ ਕਾਵਿ ਟੋਟਿਆਂ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਲਿਖੋ। ਜਿਹੜੀਆਂ ਆਪਣੀ ਪਾਠ ਪੁਸਤਕ ਦੇ ਵਿੱਚ ਕਵਿਤਾਵਾਂ ਨੇ, ਉਹਦੇ ਵਿੱਚੋਂ ਆਪਾਂ ਨੂੰ ਕੁਝ ਸਤਰਾਂ ਦਿੱਤੀਆਂ ਜਾਣਗੀਆਂ ਕਿਸੇ ਵੀ ਕਵਿਤਾ ਦੀਆਂ, ਅਤੇ ਆਪਾਂ ਨੇ ਉਹਦਾ ਭਾਵ ਅਰਥ ਲਿਖਣਾ। ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਹੈ, ਲਾਟੂ ਵਾਂਗੂ ਧੁਰੀ ਦੁਆਲੇ ਰਹਾਂ ਘੁੰਮਦੀ ਆਪਣੀ ਚਾਲੇ, ਘੁੰਮਣ ਕਾਰਨ ਦਿਨ ਤੇ ਰਾਤ ਵਾਰੋ ਵਾਰੀ ਮਾਰਨ ਝਾਤ। ਇਹ ਸਤਰਾਂ ਨੇ ਜਿਹੜੀਆਂ ਆਪਣੀ ਕਵਿਤਾ ਧਰਤੀ ਵਿੱਚੋਂ ਲਈਆਂ ਗਈਆਂ ਨੇ। ਹੁਣ ਇਹਦਾ ਆਪਾਂ ਅਰਥ ਲਿਖਦੇ ਹਾਂ, ਤਾਂ ਤੁਸੀਂ ਲਿਖੋਗੇ, ਇਸ ਕਵਿਤਾ ਵਿੱਚ ਕਵੀ ਦੱਸਦਾ ਹੈ ਕਿ ਧਰਤੀ ਆਪਣੀ ਬੰਨੀ ਹੋਈ ਚਾਲ, ਬੱਝੀ ਚਾਲ ਵਿੱਚ ਆਪਣੀ ਧੁਰੀ ਦੁਆਲੇ ਘੁੰਮਦੀ ਰਹਿੰਦੀ ਹੈ ਅਤੇ ਉਸ ਦੇ ਘੁੰਮਣ ਨਾਲ ਹੀ ਦਿਨ ਤੇ ਰਾਤ ਬਣਦੇ ਹਨ। ਜਾਂ ਤੁਸੀਂ ਅਗਲੀ ਕਵਿਤਾ ਦੀਆਂ ਸਤਰਾਂ ਨੂੰ ਪੜ੍ਹੀਏ ਜੇ ਆਪਾਂ, ਜੇ ਕਿਧਰੇ ਹਾਰਾਂ ਲੱਕ ਤੋੜਨ, ਜਿਹੜੀਆਂ ਇਹ ਸਤਰਾਂ ਨੇ ਇਹ ਲਈਆਂ ਗਈਆਂ ਨੇ ਉੱਦਮ ਕਰੀਂ ਜ਼ਰੂਰ ਕਵਿਤਾ ਦੇ ਵਿੱਚੋਂ। ਇਹਨੂੰ ਆਪਾਂ ਪੜ੍ਹਦੇ ਹਾਂ, ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ, ਜ਼ਿੰਦਗੀ ਜਾਣੀ ਘੋਲ ਲਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਇਹਨਾਂ ਸਤਰਾਂ ਦੇ ਵਿੱਚ ਕਵੀ ਆਖਦਾ ਹੈ ਕਿ ਮਨੁੱਖ ਨੂੰ ਅਸਫਲਤਾਵਾਂ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਮਨੁੱਖ ਨੂੰ ਬਹੁਤ ਸਾਰੀਆਂ ਹਾਰਾਂ ਮਿਲਦੀਆਂ ਨੇ, ਪਰ ਮਨੁੱਖ ਨੂੰ ਉਹਨਾਂ ਹਾਰਾਂ ਤੋਂ, ਅਸਫਲਤਾਵਾਂ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਉਦਾਸ ਨਹੀਂ ਹੋਣਾ ਚਾਹੀਦਾ, ਸਗੋਂ ਜ਼ਿੰਦਗੀ ਨੂੰ ਇੱਕ ਲੰਮਾ ਘੋਲ ਸਮਝ ਕੇ ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ।
ਅਗਲਾ ਪ੍ਰਸ਼ਨ ਨੌਵਾਂ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਪੰਜ ਦੇ ਉੱਤਰ ਦਿਓ। ਆਪਣੀ ਪਾਠ ਪੁਸਤਕ ਦੇ ਪਾਠਾਂ ਦੇ ਵਿੱਚੋਂ ਆਪਾਂ ਨੂੰ ਪ੍ਰਸ਼ਨ ਦਿੱਤੇ ਜਾਣਗੇ, ਜਿਨ੍ਹਾਂ ਦੇ ਵਿੱਚੋਂ ਆਪਾਂ ਨੇ ਪੰਜ ਕਰਨੇ ਨੇ। ਪੰਜ ਉਹ ਕਰਨੇ ਨੇ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਆਉਂਦੇ ਨੇ। ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਪਹਿਲਾ ਪ੍ਰਸ਼ਨ, ਬਾਬਾ ਫਰੀਦ ਜੀ ਦਾ ਜਨਮ ਕਦੋਂ ਹੋਇਆ ਅਤੇ ਕਿੱਥੇ ਹੋਇਆ? ਉਹਨਾਂ ਦੇ ਮਾਤਾ ਪਿਤਾ ਦਾ ਨਾਂ ਕੀ ਸੀ? ਉੱਤਰ ਲਿਖਾਂਗੇ, ਬਾਬਾ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਮੁਲਤਾਨ ਦੇ ਇੱਕ ਨਿੱਕੇ ਜਿਹੇ ਪਿੰਡ ਕੋਠੀਵਾਲ ਵਿੱਚ ਹੋਇਆ। ਆਪ ਦੇ ਪਿਤਾ ਜੀ ਦਾ ਨਾਮ ਸ਼ੇਖ ਜਮਾਲੂਦੀਨ ਤੇ ਮਾਤਾ ਦਾ ਨਾਮ ਕਰਸੁਮ ਸੀ। ਅਗਲਾ ਪ੍ਰਸ਼ਨ ਆੜਾ, ਲਤਾ ਕਿੱਥੇ ਗਈ ਸੀ ਅਤੇ ਕਿਉਂ? ਇਹਦਾ ਉੱਤਰ ਲਿਖਣਾ ਹੈ, ਲਤਾ ਗੁਆਂਢੀਆਂ ਦੇ ਘਰ ਗਈ ਸੀ। ਉਹ ਉੱਥੇ ਸਵਾਲ ਕੱਢਣ ਲਈ ਗਈ ਸੀ। ਹਾਂਜੀ, ਅਗਲਾ ਪ੍ਰਸ਼ਨ ਈੜੀ, ਲੇਖਕ ਨੇ ਰੱਬ ਦੀ ਪੌੜੀ ਕਿਸ ਨੂੰ ਕਿਹਾ ਹੈ ਅਤੇ ਇਹ ਕਿੱਥੇ ਸਥਿਤ ਹੈ? ਇਹਦਾ ਉੱਤਰ ਲਿਖਣਾ ਹੈ, ਲੇਖਕ ਨੇ ਰੱਬ ਦੀ ਪੌੜੀ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਐਮਪਾਇਰ ਸਟੇਟ ਬਿਲਡਿੰਗ ਨੂੰ ਕਿਹਾ ਹੈ, ਜੋ ਕਿ ਨਿਊਯਾਰਕ, ਅਮਰੀਕਾ ਵਿੱਚ ਸਥਿਤ ਹੈ। ਅਗਲਾ ਪ੍ਰਸ਼ਨ ਸੱਸਾ, ਸਾਇੰਸ ਸਿਟੀ ਕਿੱਥੇ ਸਥਿਤ ਹੈ? ਇਸ ਦਾ ਕੁੱਲ ਖੇਤਰਫਲ ਕਿੰਨਾ ਹੈ? ਇਹਦਾ ਉੱਤਰ ਲਿਖਣਾ ਹੈ, ਸਾਇੰਸ ਸਿਟੀ ਜਲੰਧਰ ਕਪੂਰਥਲਾ ਸੜਕ ਉੱਤੇ ਸਥਿਤ ਹੈ। ਇਸ ਦਾ ਕੁੱਲ ਖੇਤਰਫਲ ਬਹੱਤਰ ਏਕੜ ਹੈ। ਅਗਲਾ ਪ੍ਰਸ਼ਨ ਹਾਹਾ, ਮਣਾ ਕਿਸ ਨੂੰ ਕਹਿੰਦੇ ਹਨ? ਇਹਦਾ ਉੱਤਰ ਲਿਖਣਾ ਜੀ, ਮਣਾ ਖੇਤਾਂ ਵਿੱਚ ਫਸਲ ਦੀ ਰਾਖੀ ਲਈ ਬਣਾਇਆ ਜਾਂਦਾ ਹੈ। ਖੇਤ ਵਿੱਚ ਚਾਰ ਬੱਲੀਆਂ ਗੱਡ ਕੇ ਉਹਨਾਂ ਉੱਤੇ ਦੋ ਬਾਹੀਆਂ ਰੱਸਿਆਂ ਨਾਲ ਬੰਨ੍ਹ ਦਿੱਤੀਆਂ ਜਾਂਦੀਆਂ ਹਨ ਅਤੇ ਉੱਪਰ ਛੋਟਾ ਜਿਹਾ ਮੰਜਾ ਟਿਕਾ ਦਿੱਤਾ ਜਾਂਦਾ ਹੈ। ਰਾਖਾ ਇਸ ਮੰਜੇ ਉੱਤੇ ਚੜ੍ਹ ਜਾਂਦਾ ਹੈ, ਜਿੱਥੋਂ ਉਸ ਨੂੰ ਸਾਰਾ ਖੇਤ ਨਜ਼ਰ ਆਉਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਖੇਤ ਦੇ ਕਿਹੜੇ ਹਿੱਸੇ ਉੱਤੇ ਕਿਸੇ ਪੰਛੀ ਨੇ ਹਮਲਾ ਕੀਤਾ ਹੈ। ਅਗਲਾ ਪ੍ਰਸ਼ਨ ਕੱਕਾ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਇਹਦਾ ਉੱਤਰ ਲਿਖਣਾ ਜੀ, ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੋਂ ਜੰਗਲੀਆਂ, ਪਠਾਣਾਂ, ਰਾਸ਼ਿਆਂ ਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ।
ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਘਰ ਬੈਠਿਆਂ ਹੀ ਡਰ ਆਉਂਦਾ ਰਹਿੰਦਾ ਸੀ। ਅਗਲਾ ਪ੍ਰਸ਼ਨ ਖੱਖਾ, ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਅਤੇ ਕਦੋਂ ਰਖਵਾਈ ਗਈ? ਹਾਂਜੀ, ਇਹਦਾ ਉੱਤਰ ਲਿਖਣਾ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਤੋਂ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰਖਵਾਈ ਗਈ। ਹਾਂਜੀ, ਅਗਲਾ ਪ੍ਰਸ਼ਨ ਦਸਵਾਂ, ਹੇਠਾਂ ਲਿਖੇ ਮੁਹਾਵਰਿਆਂ ਸ਼ਬਦਾਂ ਵਿੱਚੋਂ ਕਿਸੇ ਪੰਜ ਨੂੰ ਵਾਕਾਂ ਵਿੱਚ ਵਰਤੋ। ਅੱਗੇ ਆਪਾਂ ਨੂੰ ਮੁਹਾਵਰੇ ਜਾਂ ਸ਼ਬਦ ਦਿੱਤੇ ਜਾਣਗੇ ਜਿਨ੍ਹਾਂ ਦੇ ਆਪਾਂ ਨੇ ਵਾਕ ਬਣਾਉਣੇ ਨੇ, ਅਰਥ ਨਹੀਂ ਦੱਸਣਾ, ਸਿਰਫ ਵਾਕ ਬਣਾਉਣੇ ਨੇ। ਜਿਵੇਂ ਪਹਿਲਾਂ ਦਿੱਤਾ ਹੋਇਆ ਦਿਨ ਫਿਰਨੇ। ਦਿਨ ਫਿਰਨੇ ਦਾ ਅਰਥ ਹੁੰਦਾ ਭਾਗ ਜਾਗਣੇ। ਹੁਣ ਇਹਦਾ ਵਾਕ ਕਿਵੇਂ ਬਣਾਵਾਂਗੇ ਆਪਾਂ, ਉਹ ਦੇਖੋ। ਮਿਹਨਤ ਕਰਨ ਨਾਲ ਰਾਮ ਦੇ ਦਿਨ ਫਿਰਨੇ ਸ਼ੁਰੂ ਹੋ ਗਏ। ਵਾਕ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ ਆਪਣੇ ਹਿਸਾਬ ਨਾਲ। ਉਸ ਤੋਂ ਬਾਅਦ ਦੂਜਾ ਹੈਗਾ ਮੁਹਾਵਰਾ ਜੱਕੜ ਮਾਰਨੇ। ਜੱਕੜ ਮਾਰਨੇ ਹੁੰਦਾ ਗੱਪਾਂ ਮਾਰਨੀਆਂ। ਰਾਮ ਆਪਣੇ ਦੋਸਤਾਂ ਨਾਲ ਜੱਕੜ ਮਾਰਦਾ ਰਹਿੰਦਾ ਹੈ। ਹਾਂਜੀ, ਅੱਗੇ ਹੈਗਾ ਵੇਲੇ ਨੂੰ ਰੋਣਾ। ਇਹਦਾ ਤੁਸੀਂ ਵਾਕ ਬਣਾ ਸਕਦੇ ਹੋ, ਸਮੇਂ ਦੀ ਕਦਰ ਨਾ ਕਰਨ ਵਾਲੇ ਵੇਲੇ ਨੂੰ ਰੋਂਦੇ ਹਨ। ਉਸ ਤੋਂ ਬਾਅਦ ਅਗਲਾ ਹੈਗਾ ਧੱਕਾ ਕਰਨਾ। ਇਹਦਾ ਵਾਕ ਬਣਾ ਸਕਦੇ ਹੋ, ਅਮੀਰ ਨੂੰ ਗਰੀਬ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਅੱਗੇ ਆ ਗਿਆ ਅਦਬ। ਅਦਬ ਹੁੰਦਾ ਸਤਿਕਾਰ, ਸਾਨੂੰ ਵੱਡਿਆਂ ਦਾ ਅਦਬ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਆ ਗਿਆ ਅੱਗੇ ਅਣਮੁੱਲੀ। ਇਹਦਾ ਵਾਕ ਤੁਸੀਂ ਬਣਾ ਸਕਦੇ ਹੋ, ਪਾਣੀ ਕੁਦਰਤ ਦੀ ਅਣਮੁੱਲੀ ਦਾਤ ਹੈ। ਉਸ ਤੋਂ ਬਾਅਦ ਆ ਗਿਆ ਜੀ ਅੱਗੇ ਅਗਾਂਹ ਵਧੂ। ਤਾਂ ਇਹਦਾ ਤੁਸੀਂ ਵਾਕ ਬਣਾ ਸਕਦੇ ਹੋ, ਪੜ੍ਹਿਆ ਲਿਖਿਆ ਆਦਮੀ ਅਗਾਂਹ ਵਧੂ ਸੋਚ ਦਾ ਧਾਰਨੀ ਹੁੰਦਾ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਪ੍ਰਸ਼ਨ ਗਿਆਰਾਂ ਊੜਾ, ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ, ਇਸ ਵਾਕ ਵਿੱਚੋਂ ਨਾਮ ਚੁਣੋ। ਇਹਦੇ ਵਿੱਚੋਂ ਆਊਗਾ ਜੀ ਨਾਮ ਹੈਗਾ ਇਹਦੇ ਵਿੱਚ ਸੋਨਾ। ਉਸ ਤੋਂ ਬਾਅਦ ਆੜਾ, ਰਾਜ ਇਸ ਸਭਾ ਦਾ ਚੌਥਾ ਮੈਂਬਰ ਹੈ, ਇਸ ਵਾਕ ਵਿੱਚੋਂ ਵਿਸ਼ੇਸ਼ਣ ਚੁਣੋ। ਰਾਜ ਇਸ ਸਭਾ ਦਾ ਚੌਥਾ ਮੈਂਬਰ ਹੈ, ਇਹਦਾ ਉੱਤਰ ਆਊਗਾ ਜੀ ਵਿਸ਼ੇਸ਼ਣ ਚੌਥਾ।
ਗਿਣਤੀਵਾਚਕ ਵਿਸ਼ੇਸ਼ਣ। ਉਸ ਤੋਂ ਬਾਅਦ ਆ ਗਿਆ ਅੱਗੇ ਪ੍ਰਸ਼ਨ ਬਾਰਾਂ, ਕਿਸੇ ਇੱਕ ਵਿਸ਼ੇ ਉੱਤੇ ਲੇਖ ਲਿਖੋ। ਆਪਾਂ ਨੂੰ ਪੰਜ ਵਿਸ਼ੇ ਦਿੱਤੇ ਜਾਣਗੇ, ਜਿਨ੍ਹਾਂ ਦੇ ਵਿੱਚੋਂ ਆਪਾਂ ਨੇ ਇੱਕ ਵਿਸ਼ੇ 'ਤੇ ਲੇਖ ਲਿਖਣਾ ਹੈ ਅਤੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਆਉਂਦਾ ਹੋਊਗਾ, ਤੁਸੀਂ ਉਹਦੇ ਬਾਰੇ ਆਪਣਾ ਲੇਖ ਲਿਖ ਦਿਓ। ਹਾਂਜੀ, ਅੱਗੇ ਹੈਗਾ ਪ੍ਰਸ਼ਨ ਤੇਰ੍ਹਾਂ, ਦੋ ਪੱਤਰ ਦਿੱਤੇ ਜਾਣਗੇ, ਦੋਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਆਉਂਦਾ ਹੋਊਗਾ ਉਹਦੇ ਬਾਰੇ ਤੁਸੀਂ ਲਿਖ ਦੇਣਾ। ਉਸ ਤੋਂ ਬਾਅਦ ਆ ਗਿਆ ਪ੍ਰਸ਼ਨ ਚੌਦਾਂ, ਹੇਠ ਦਿੱਤੇ ਡੱਬਿਆਂ ਵਿੱਚੋਂ ਚੁਣ ਕੇ ਕੋਈ ਅੱਠ ਸਾਰਥਕ ਸ਼ਬਦ ਲਿਖੋ। ਇਸ ਤਰ੍ਹਾਂ ਇੱਕ ਡੱਬਾ ਦਿੱਤਾ ਜਾਊਗਾ, ਡੱਬੇ ਦੇ ਵਿੱਚ ਅਲੱਗ-ਅਲੱਗ ਅੱਖਰ ਲਿਖੇ ਹੋਣਗੇ, ਜਿਨ੍ਹਾਂ ਨੂੰ ਜੋੜ ਕੇ ਆਪਾਂ ਨੇ ਸ਼ਬਦ ਬਣਾਉਣਾ ਅਤੇ ਕੋਈ ਅੱਠ ਸਾਰਥਕ ਸ਼ਬਦ ਬਣਾਉਣੇ ਨੇ। ਜਿਵੇਂ ਇਹਦੇ ਵਿੱਚੋਂ ਆਪਾਂ ਲੱਭਦੇ ਹਾਂ, ਜਿਵੇਂ ਪਹਿਲੀ ਲਾਈਨ ਦੇ ਵਿੱਚ ਦੇਖੋ ਜਹਾਨ, ਅਤੇ ਉਸ ਤੋਂ ਬਾਅਦ ਦੂਜੀ ਲਾਈਨ ਦੇ ਵਿੱਚ ਆ ਗਿਆ ਕੇਸਰੀ, ਫਿਰ ਆ ਗਿਆ ਤੀਜੀ ਲਾਈਨ ਦੇ ਵਿੱਚ ਪੰਛੀਆਂ, ਅਤੇ ਚੌਥੀ ਲਾਈਨ ਦੇ ਵਿੱਚ ਆ ਗਿਆ ਰਾਤ, ਅਤੇ ਫਿਰ ਆ ਗਿਆ ਜੀ ਅੱਗੇ ਅਗਲੀ ਲਾਈਨ ਦੇ ਵਿੱਚ ਗਮਲਾ ਅਤੇ ਬਾਗ। ਉਸ ਤੋਂ ਬਾਅਦ ਆ ਗਿਆ ਅੱਗੇ ਪੀਲਾ ਅਤੇ ਕੱਜਲ। ਇਸ ਤਰ੍ਹਾਂ ਤੁਸੀਂ ਹਰੇਕ ਲਾਈਨ ਦੇ ਵਿੱਚੋਂ ਸਾਰਥਕ ਸ਼ਬਦ ਨੇ ਜਿਹੜੇ ਉਹ ਲੱਭ ਲੈਣੇ ਨੇ। ਉਸ ਤੋਂ ਬਾਅਦ ਪ੍ਰਸ਼ਨ ਪੰਦਰਾਂ, ਪੜਨਾਂਵ ਜਾਂ ਵਿਸ਼ੇਸ਼ਣ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਲਿਖੋ। ਦੋ ਸ਼ਬਦ ਦਿੱਤੇ ਜਾਣਗੇ, ਦੋਨਾਂ ਦੇ ਵਿੱਚੋਂ ਜਿਹੜਾ ਆਪਾਂ ਨੂੰ ਆਉਂਦਾ ਉਹਦੇ ਬਾਰੇ ਤੁਸੀਂ ਲਿਖ ਦੇਣਾ। ਜਿਵੇਂ ਪੜਨਾਂਵ ਹੈ, ਪੜਨਾਂਵ ਦੀ ਪਰਿਭਾਸ਼ਾ ਤੁਸੀਂ ਲਿਖੋਗੇ ਕਿ ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਉਸ ਨੂੰ ਪੜਨਾਂਵ ਆਖਦੇ ਹਨ, ਜਿਵੇਂ ਮੈਂ, ਤੂੰ, ਤੁਸੀਂ, ਅਸੀਂ, ਉਹ, ਉਹਨਾਂ। ਉਸ ਤੋਂ ਬਾਅਦ ਆ ਗਿਆ ਵਿਸ਼ੇਸ਼ਣ। ਜਿਹੜਾ ਸ਼ਬਦ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸੇ ਉਸ ਨੂੰ ਵਿਸ਼ੇਸ਼ਣ ਆਖਦੇ ਹਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।